ਸਤਿਗੁਰੂ ਸਾਹਿਬ ਜੀ ਦੇ ਸਾਜੇ ਨਿਵਾਜੇ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਜੋ 21ਵੀਂ ਸਦੀ ਦੇ ਵਿੱਚ ਅਖੌਤੀ ਵਿਦਵਾਨਾਂ ਵੱਲੋਂ ਦਸਮ ਗ੍ਰੰਥ ਸਾਹਿਬ ਜੀ ਦਾ ਵਾਦ ਵਿਵਾਦ ਪਾਇਆ ਜਾ ਰਿਹਾ ਹੈ, ਦਾਸ ਉਸ ਬਾਰੇ ਆਪ ਸਮੂਹ ਸੰਗਤਾਂ ਦੇ ਨਾਲ ਕੁਝ ਬਚਨ ਸਾਂਝੇ ਕਰਨਾ ਚਾਹੁੰਦਾ ਹੈ। ਸੋ ਖਾਲਸਾ ਜੀ, ਕੁਝ ਕੁ ਦਿਨ ਪਹਿਲਾਂ ਮੈਨੂੰ ਇੱਕ ਵਿਦਵਾਨ ਦਾ ਲੇਖ ਪੜ੍ਹਨ ਨੂੰ ਮਿਲਿਆ। ਲੇਖ ਦਾ ਨਾਮ ਉਹਨੇ ਰੱਖਿਆ ਬਾਬਾ ਨਾਨਕ Mahakaal ਦੇ ਮੰਦਰ 'ਚ, ਤੇ ਉਸ ਮੂਰਖ ਵਿਦਵਾਨ ਨੇ ਉਸ ਲੇਖ ਵਿੱਚ ਸਾਰਾ ਜ਼ੋਰ ਲਾਇਆ ਕਿ ਦਸਮ ਗ੍ਰੰਥ ਵਿੱਚ ਆਇਆ Mahakaal ਨਾਮ ਪਰਮਾਤਮਾ ਲਈ ਨਹੀਂ ਬਲਕਿ ਸ਼ਿਵ ਲਈ ਵਰਤਿਆ ਗਿਆ ਹੈ। ਤੇ ਬਹੁਤ ਹੀ ਗਲਤ ਤਰੀਕੇ ਦੇ ਨਾਲ ਗੁਰੂ ਘਰਾਂ ਦੇ ਵਿੱਚ ਕੀਤੇ ਜਾਂਦੇ ਦਸਮ ਗ੍ਰੰਥ ਦੇ ਕੀਰਤਨ ਨੂੰ ਵੀ ਉਹਨੇ ਸ਼ਿਵ ਦੀ ਉਸਤਤ ਕਹਿ ਕੇ ਨਿੰਦ ਦਿੱਤਾ, ਤੇ ਦਸਮ ਗ੍ਰੰਥ ਨੂੰ ਉਹ ਮੂਰਖ ਵਿਦਵਾਨ ਬ੍ਰਾਹਮਣਾਂ ਦਾ ਗ੍ਰੰਥ ਲਿਖਦਾ ਹੈ। ਮੈਂ ਤਾਂ ਹੈਰਾਨ ਹੋ ਗਿਆ ਉਹਦਾ ਲੇਖ ਪੜ੍ਹ ਕੇ, ਜਿਹੜਾ ਆਪਣੇ ਆਪ ਨੂੰ ਪ੍ਰੋਫੈਸਰ ਜਗਤਾਰ ਸਿੰਘ ਜਾਚਕ ਅਖਵਾਉਂਦਾ ਹੈ। ਗੁਰੂ ਪਿਆਰਿਓ, ਆਪਾਂ ਵਿਚਾਰ ਕਰੀਏ ਕਿ ਗੁਰਬਾਣੀ ਵਿੱਚ ਆਇਆ Mahakaal ਨਾਮ ਪਰਮਾਤਮਾ ਲਈ ਵਰਤਿਆ ਗਿਆ ਹੈ ਕਿ ਸ਼ਿਵ ਲਈ। ਰਾਮ ਨਾਮ ਸਿਮਰ ਤੂੰ ਜੀਵੈ, ਫਿਰ ਨਾ ਖਾਈ Mahakaal. ਸਤਿਗੁਰੂ ਸਾਹਿਬ ਜੀ ਬਚਨ ਕਰਦੇ ਨੇ ਕਿ ਜੋ ਪਰਮੇਸ਼ਰ ਘਟ ਘਟ ਦੇ ਵਿੱਚ ਰਮਿਆ ਹੋਇਆ ਹੈ, ਉਹਦੇ ਨਾਮ ਨੂੰ ਤੂੰ ਸਿਮਰਨਾ ਕਰ, ਫਿਰ ਤੂੰ ਆਤਮਿਕ ਤੌਰ ਤੇ ਕਦੇ ਵੀ ਨਹੀਂ ਮਰੇਗਾ। ਫਿਰ ਨਾ ਖਾਈ Mahakaal, ਫਿਰ ਤੈਨੂੰ Mahakaal ਦੀ ਸ਼ਕਤੀ ਖਾਏਗੀ ਨਹੀਂ, ਬਲਕਿ ਆਪਣੇ ਵਿੱਚ ਹੀ ਅਭੇਦ ਕਰ ਲਵੇਗੀ, ਆਪਣੇ ਵਿੱਚ ਹੀ ਸਮਾ ਲਵੇਗੀ। ਸੋ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਿਵ ਲਈ ਮਹੇਸ਼ ਜਾਂ ਮਹਾਦੇਵ ਨਾਮ ਦੀ ਵਰਤੋਂ ਹੋਈ ਹੈ, ਨਾ ਕਿ Mahakaal ਦੀ। ਜਿਸ ਤਰ੍ਹਾਂ ਆਪਾਂ ਚੌਪਈ ਸਾਹਿਬ ਜੀ ਦੇ ਵਿੱਚ ਨਿਤ ਪੜ੍ਹਦੇ ਹਾਂ, ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹੀਂ ਭਿਵ। ਪਰ ਇਹ ਅਖੌਤੀ ਵਿਦਵਾਨ ਸਰਕਾਰੀ ਏਜੰਸੀਆਂ ਦੇ ਬੰਦੇ ਨਿਤਨੇਮ ਕਰਦੇ ਹੋਣ ਤਾਂ ਪਤਾ ਹੋਵੇ, ਜਾਂ ਫਿਰ ਜਾਣਦੇ ਹੋਏ ਵੀ ਆਪਣੀ ਗੱਲ ਨੂੰ ਸਹੀ ਸਾਬਤ ਕਰਨਾ ਚਾਹੁੰਦੇ ਨੇ। ਸੋ ਪਿਆਰਿਓ, Mahakaal ਨਾਮ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜਿਹਦੇ ਸ਼ਾਬਦਿਕ ਅਰਥ ਨੇ ਕਿ ਸਰਵ ਉੱਚ ਸਮਾਂ, ਕਿ ਉਹ ਪਰਮ ਪਿਤਾ ਪਰਮਾਤਮਾ ਜੋ ਸਮੇਂ ਦੇ ਚੱਕਰ ਤੋਂ ਰਹਿਤ ਤੇ ਜੋ ਕਾਲ ਦਾ ਵੀ ਕਾਲ ਕਰਨ ਵਾਲਾ ਹੈ। ਤੇ ਸਾਰੇ ਧਾਰਮਿਕ ਸਾਹਿਤਾਂ ਦੇ ਵਿੱਚ Mahakaal ਨਾਮ ਪਰਮਾਤਮਾ ਲਈ ਵਰਤਿਆ ਗਿਆ ਹੈ, ਨਾ ਕਿ ਸ਼ਿਵ ਲਈ। ਪਰ ਇਹ ਅਖੌਤੀ ਵਿਦਵਾਨ ਕਹਿੰਦੇ ਨੇ ਕਿ ਸ਼ਿਵ ਨੂੰ ਦਸਮ ਗ੍ਰੰਥ ਵਾਲੇ Mahakaal ਨਾਲ ਮਿਲਾਇਆ ਹੈ। ਉਸ ਸ਼ਿਵ ਦੇ ਪੱਲੇ ਤਾਂ ਦਸਮ ਗ੍ਰੰਥ ਨੇ ਕੁਝ ਪੱਲੇ ਛੱਡਿਆ ਹੀ ਨਹੀਂ, ਜਿਸ ਸ਼ਿਵ ਦੀ ਇਹ ਗੱਲ ਕਰਦੇ ਆ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਸ਼ਿਵ ਦੀ ਇੱਜ਼ਤ ਕੀਤੀ ਏ, ਉਸ ਅਨੁਸਾਰ ਤਾਂ ਸ਼ਿਵ ਜੀ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਕਾਹੇ ਕੋ ਏਸ ਮਹੇਸੈ ਭਾਖਤ, ਕਾਹੇ ਦੇ ਸੇਜ ਕੋ ਏਸ ਬਖਾਨਿਓ, ਕਿ ਕਿਸ ਕਰਕੇ ਸ਼ਿਵ ਜੀ, ਮਹੇਸ਼ ਤੇ ਬ੍ਰਹਮਾ ਨੂੰ ਪਰਮਾਤਮਾ ਮੰਨਦੇ ਹੋ। ਜਾਹੇ ਸਿਵਾਦਕ ਬ੍ਰਹਮ ਨਿਮਿਓ, ਸੋ ਸਦਾ ਆਪਣੇ ਚਿਤ ਬੀਚ ਵਿਚਾਰਿਓ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਸ ਪਰਮੇਸ਼ਰ ਨੇ ਸ਼ਿਵ ਜੀ, ਬ੍ਰਹਮਾ ਵਰਗੇ ਦੇਵਤੇ ਪੈਦਾ ਕਰਨੇ ਕੀਤੇ, ਉਸ ਪਰਮੇਸ਼ਰ ਦਾ ਧਿਆਨ ਚਿੱਤ ਵਿੱਚ ਧਾਰਨਾ ਕਰੋ। ਕਾਲ ਹੀ ਪਾਏ ਭਇਓ ਬ੍ਰਹਮਾ ਸਿਵ, ਕਾਲ ਹੀ ਪਾਏ ਭਇਓ ਜੁਗੀਐ ਹੈ। ਇੱਥੇ ਤਾਂ ਸਤਿਗੁਰਾਂ ਨੇ ਸ਼ਿਵ ਨੂੰ ਤੇ ਬ੍ਰਹਮਾ ਨੂੰ ਵੀ ਕਾਲ ਦੇ ਵਸ ਕਹਿ ਦਿੱਤਾ, ਪਰ ਇਹ ਅਖੌਤੀ ਵਿਦਵਾਨ ਇਹਨੂੰ Mahakaal ਬਣਾ ਰਹੇ ਨੇ। ਉਹ ਮੂਰਖ ਵਿਦਵਾਨੋ, ਕਦੀ ਦਸਮ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਵੀ ਕੀਤੇ ਜੇ? ਕਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਮਨ ਲਾ ਕੇ ਕੀਤਾ ਜੇ? ਜੇ ਤੁਸੀਂ ਕੀਤਾ ਹੋਵੇ ਤੇ ਆਹ ਗੱਲਾਂ ਤੁਸੀਂ ਕਦੇ ਵੀ ਨਾ ਕਰਦੇ। ਅੱਗੇ ਵੇਖੋ, ਬ੍ਰਹਮ ਜਪਿਓ ਅਰ ਸੰਭ ਥਪਿਓ ਤਹਿ ਤੇ, ਤੋਹਿ ਕਿਨਹੂ ਨਾ ਬਚਾਇਓ। ਸਤਿਗੁਰੂ ਸਾਹਿਬ ਜੀ ਬਚਨ ਕਰ ਰਹੇ ਨੇ ਕਿ ਤੂੰ ਇਹਨਾਂ ਬ੍ਰਹਮਾ ਤੇ ਸ਼ਿਵ ਵਰਗੇ ਦੇਵਤਿਆਂ ਦੀ ਅਨੇਕਾਂ ਸਾਲ ਭਗਤੀ ਕਰਦਾ ਰਿਹਾ ਹੈ, ਪਰ ਤੈਨੂੰ ਇਹਨਾਂ ਵਿੱਚੋਂ ਕੋਈ ਵੀ ਬਚਾ ਨਾ ਸਕਿਆ। ਤੋਹੇ ਬਚਾਏ ਸਕੈ ਕਹੋ ਕੈਸੇ, ਕੈ ਆਪਨ ਘਾਵ ਬਚਾਏ ਨਾ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਇਹ ਬ੍ਰਹਮਾ, ਸ਼ਿਵ, ਮਹੇਸ਼, ਇੰਦਰ ਵਰਗੇ ਦੇਵਤੇ ਤੈਨੂੰ ਕਿਵੇਂ ਬਚਾਉਣਗੇ, ਜਦ ਕਿ ਆਪਣਾ ਬਚਾਵ ਤੇ ਕਰ ਨਾ ਸਕੇ। ਜਿਸ ਤਰ੍ਹਾਂ ਸ੍ਰੀ ਰਾਮਚੰਦਰ ਜੀ ਨੇ ਸੀਤਾ ਨੂੰ ਰਾਵਣ ਦੀ ਕੈਦ ਵਿੱਚੋਂ ਵਾਪਸ ਲਿਆਉਣ ਲਈ ਆਪ ਬਾਂਦਰਾਂ ਦੀ ਸਹਾਇਤਾ ਲਈ ਸੀ, ਪਰ ਤੈਨੂੰ ਇਹ ਕਿਵੇਂ ਬਚਾਉਣਗੇ? ਕੋਟ ਕਰੀ ਤਪਸਾ ਦਿਨ ਕੋਟਕ, ਕਾਹੂ ਨਾ ਕੌਡੀ ਕੋ ਕਾਮ ਕਢਾਇਓ। ਤੂੰ ਭਾਵੇਂ ਇਹਨਾਂ ਸ਼ਿਵ, ਮਹੇਸ਼, ਬ੍ਰਹਮਾ, ਇੰਦਰ ਵਰਗੇ ਦੇਵਤਿਆਂ ਦੀ ਲੱਖਾਂ ਕਰੋੜਾਂ ਸਾਲ ਭਗਤੀ ਕਰ ਲੈ, ਪਰ ਲੋੜ ਪੈਣ ਤੇ ਇਹਨਾਂ ਨੇ ਤੇਰੇ ਕੌਡੀ ਦੇ ਕੰਮ ਵੀ ਨਹੀਂ ਆਉਣਾ। ਪਰ ਖਾਲਸਾ ਜੀ, ਇਸ ਵਿਚਾਰ ਤੋਂ ਪਤਾ ਲੱਗਦਾ ਏ ਕਿ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਸਤਿਗੁਰਾਂ ਨੇ ਕਿਤੇ ਵੀ ਸ਼ਿਵ ਜੀ, ਬ੍ਰਹਮਾ ਦੀ ਉਸਤਤ ਨਹੀਂ ਕੀਤੀ, ਬਲਕਿ ਇਹਨਾਂ ਨੂੰ ਪਰਮੇਸ਼ਰ ਦੀ ਜੋਤ ਹੀ ਦੱਸਿਆ ਹੈ। ਜੇ ਕਿਤੇ ਉਸਤਤ ਵਾਲੀ ਗੱਲ ਆਈ ਹੈ ਤਾਂ ਪਰਮੇਸ਼ਰ ਦੀ ਜੋਤ ਜਾਣ ਕੇ ਹੀ ਗੱਲ ਹੋਈ ਏ। ਸੋ ਪਿਆਰਿਓ, ਪਰ ਅੱਜ ਇਹ ਜੁੰਡਲੀ ਕਹਿਣੋਂ ਨਹੀਂ ਥੱਕਦੀ ਕਿ ਦਸਮ ਗ੍ਰੰਥ ਵਿੱਚ ਆਇਆ Mahakaal ਨਾਮ ਸ਼ਿਵ ਲਈ ਵਰਤਿਆ ਗਿਆ ਹੈ। ਤੇ ਕਿਤੇ ਵਿਦਵਾਨ ਕਹਿੰਦੇ ਨੇ ਕਿ ਦਸਮ ਗ੍ਰੰਥ ਬ੍ਰਾਹਮਣਾਂ ਦਾ ਗ੍ਰੰਥ ਹੈ। ਮੈਨੂੰ ਦੱਸੋ ਕਿਹੜਾ ਬ੍ਰਾਹਮਣ ਇਹ ਗੱਲ ਲਿਖੇਗਾ, ਮੈਂ ਨਾ ਗ੍ਰੇਸੈ ਪ੍ਰਿਥਮ ਨਾਉ, ਕਿਸਨ ਬਿਸਨ ਕਬਹੂ ਨ ਧਿਆਊ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਦੱਸੋ ਕੋਈ ਇਸ ਤਰ੍ਹਾਂ ਬ੍ਰਾਹਮਣ ਆਪਣੇ ਆਪ ਨੂੰ ਲਿਖ ਸਕਦਾ ਹੈ? ਇਸ ਕਰਕੇ ਪਿਆਰਿਓ, ਅਸੀਂ ਇਹਨਾਂ ਅਖੌਤੀ ਵਿਦਵਾਨਾਂ ਦੇ ਮਗਰ ਨਾ ਲੱਗੀਏ ਤੇ ਅਸੀਂ ਸਿੱਖ ਕੌਮ ਦਾ ਸਮਾਂ ਫਜ਼ੂਲ ਨਾ ਕਰੀਏ ਤੇ ਨਾ ਹੀ ਸਿੱਖ ਕੌਮ ਦਾ ਪੈਸਾ ਬਰਬਾਦ ਕਰੀਏ ਇਹਨਾਂ ਵਾਦਾਂ ਵਿਵਾਦਾਂ ਦੇ ਵਿੱਚ ਪੈ ਕੇ। ਜਦ ਕਿ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੰਗਤਾਂ ਦੇ ਵਿੱਚ ਦਸਮ ਗ੍ਰੰਥ ਸਾਹਿਬ ਜੀ ਦੀ ਕਥਾ ਕਰਦੇ ਰਹੇ ਸਨ।
ਇਸ ਤਰ੍ਹਾਂ ਭਾਈ ਰਣਧੀਰ ਸਿੰਘ ਜੀ, ਪ੍ਰੋਫੈਸਰ ਸਾਹਿਬ ਸਿੰਘ ਜੀ ਵਰਗੇ ਵਿਦਵਾਨ ਵੀ ਦਸਮ ਗ੍ਰੰਥ ਨੂੰ ਕ੍ਰਿਤ ਮੰਨਦੇ ਸਨ, ਪਰ ਇਹ ਅਖੌਤੀ ਵਿਦਵਾਨ ਜਿਨ੍ਹਾਂ ਨੇ ਸ਼ਾਇਦ ਕਦੀ ਦਸਮ ਗ੍ਰੰਥ ਦੇ ਦਰਸ਼ਨ ਵੀ ਨਹੀਂ ਕੀਤੇ ਹੋਣਗੇ, ਇਹ ਜਾਣ ਬੁੱਝ ਕੇ ਸਾਡੀ ਕੌਮ ਦੇ ਵਿੱਚ ਵਾਦ ਵਿਵਾਦ ਪਾ ਰਹੇ ਨੇ। ਸੋ ਖਾਲਸਾ ਜੀ, ਅਸੀਂ ਇਹਨਾਂ ਵਾਦਾਂ ਵਿਵਾਦਾਂ ਦੇ ਵਿੱਚੋਂ ਨਿਕਲੀਏ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।